ਅੱਜ ਗੱਲ ਕਰਨ ਲੱਗੇ ਹਾਂ ਜੀ ਜਸ਼ਨ ਗਿੱਲ ਪਾਸਟਰ, ਜੋ ਕਿ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ। ਜਸ਼ਨ ਗਿੱਲ ਪਾਸਟਰ ਜਿਹੜਾ ਕਿ ਇਸ ਟਾਈਮ ਦੋ ਚਰਚ ਚਲਾਉਂਦਾ ਪਿਆ, ਉਹਦੀ ਕਹਾਣੀ ਹੈ ਸਾਰੀ। ਤੇ ਜਸ਼ਨ ਗਿੱਲ 2023 ਚ ਇੱਕ ਰੇਪ ਕਰਦਾ ਤੇ ਉਹ ਤੋਂ ਬਾਅਦ ਪੁਲਿਸ ਨੂੰ ਪੈਸੇ ਦੇ ਕੇ, ਜਸ਼ਨ ਗਿੱਲ ਪੁਲਿਸ ਨੂੰ ਪੈਸੇ ਦੇ ਕੇ 304 ਧਾਰਾ ਲਵਾ ਦਿੰਦਾ, ਜੋ ਕਿ ਉਹ ਇੱਕ ਧਾਰਾ ਐਕਸੀਡੈਂਟ ਦੀ ਸੀਗੀ। ਔਰ ਪਰਚਾ ਦਰਜ ਹੋਣ ਨੂੰ 3 ਮਹੀਨੇ ਬਾਅਦ ਪਰਚਾ ਦਰਜ ਕੀਤਾ ਦੀਨਾਨਗਰ ਪੁਲਿਸ ਨੇ। ਬਹੁਤ ਧੱਕੇ ਖਾਣ ਤੋਂ ਬਾਅਦ ਦੀਨਾਨਗਰ ਪੁਲਿਸ ਨੇ ਪਰਚਾ ਦਰਜ ਕੀਤਾ। ਜਦੋਂ ਪਰਚਾ ਦਰਜ ਕੀਤਾ, ਉਹ 'ਚ 376, 406 ਧਾਰਾ, ਨਾ ਸੌਰੀ, 304, 304 ਏ ਧਾਰਾ, ਜੋ ਕਿ ਇੱਕ ਐਕਸੀਡੈਂਟ ਦੀ ਧਾਰਾ ਬਣਾ ਦਿੱਤੀ ਗਈ। ਚਲੋ, ਉਹ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਇਹ ਬੰਦਾ ਘਰ ਤੋਂ ਫਰਾਰ ਹੋ ਜਾਂਦਾ। ਉਹ ਤੋਂ ਬਾਅਦ ਇਹ ਬੰਦਾ ਲਾਈਵ ਸ਼ੋਅ ਕਰਨੇ ਸ਼ੁਰੂ ਕਰ ਦਿੰਦਾ ਗੁਰਦਾਸਪੁਰ, ਜੰਮੂ, ਦੋ ਬ੍ਰਾਂਚਾਂ ਨੇ ਜੰਮੂ ਤੇ ਇੱਕ ਗੁਰਦਾਸਪੁਰ। ਇੱਕ ਇਹਦੇ ਭਰਾ ਦੀ ਚਰਚ, ਉਹ ਇਸ ਟਾਈਮ ਉਹ ਚਲਾਉਂਦਾ ਪਿਆ, ਗੁਰਦਾਸਪੁਰ ਦੀ ਚਰਚ ਉਹ ਇਹਦਾ ਭਰਾ ਚਲਾਉਂਦਾ। ਜਸ਼ਨ ਗਿੱਲ ਇਸ ਟਾਈਮ ਜੰਮੂ ਰਹਿ ਰਿਹਾ ਤੇ ਕੁੜੀ ਦੇ ਫਾਦਰ ਸਾਹਿਬ ਨੂੰ, ਕੁੜੀ ਦੇ ਭਰਾ ਨੂੰ ਬਹੁਤ ਟੌਰਚਰ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜੇ ਕਿ ਉੱਚ ਅਧਿਕਾਰੀ ਸੀਗੇ, ਜਿਨ੍ਹਾਂ ਨੇ ਪ੍ਰੈਸ਼ਰ ਕੀਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਤਾਂ ਐਨਕਾਊਂਟਰ ਹੀ ਕੀਤਾ ਜਾਊਗਾ, ਜੰਮੂ ਜਾ ਕੇ ਤੁਹਾਡਾ ਐਨਕਾਊਂਟਰ ਕਰਾਂਗੇ ਤੁਹਾਡਾ। ਜਿਨ੍ਹਾਂ ਦਾ ਉਹਨਾਂ ਦਾ ਨਾਂ ਹੈ ਰਵਿੰਦਰ ਕੁਮਾਰ ਏਐਸਆਈ ਬਰਿਆਲ ਚੌਂਕੀ, ਜਤਿੰਦਰ ਸਿੰਘ ਐਸਐਚਓ ਦੀਨਾਨਗਰ, ਮਰਾਲ ਸਿੰਘ ਡੀਐਸਪੀ ਕ੍ਰਾਈਮ ਬ੍ਰਾਂਚ ਤੇ ਡੈਨੀ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਸੀਗਾ ਜਿਹੜਾ, ਤੇ ਬਖਸ਼ੀਸ਼ ਚੰਦ ਗਨਮੈਨ ਐਸਪੀ ਡੀ ਦਾ ਗਨਮੈਨ, ਜਾਰਜੀ ਮਸੀਹ ਚਾਚੇ ਦਾ ਮੁੰਡਾ ਪਾਸਟਰ, ਐਸਪੀ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ ਇੱਕ ਐਸਪੀ ਲੱਗੇ ਨੇ ਉੱਚ ਅਧਿਕਾਰੀ। ਅਮਰੀਤ ਰੰਧਾਵਾ।
ਹਾਂਜੀ, ਇਹ ਹੁਣ ਵਾਲਾ ਐਸਐਚਓ ਸਾਹਿਬ।
ਅਮਰੀਤ ਰੰਧਾਵਾ ਐਸਐਚਓ, ਜਿਹੜਾ ਕਿ ਹੁਣ ਇਸ ਥਾਣੇ 'ਚ ਹੈ, ਤੇ ਮਨੀ ਬੈਂਸ ਚੌਂਕੀ ਇੰਚਾਰਜ, ਜਿਹੜਾ ਕਿ ਮੁਨਸ਼ੀ ਹੈ ਇਸ ਟਾਈਮ। ਤੇ ਇਸ ਬੰਦਿਆਂ ਨੇ ਇਹਨਾਂ ਤੇ ਐਡਾ ਕੁ ਪ੍ਰੈਸ਼ਰ ਬਣਾਇਆ, ਇਹ ਬੰਦੇ ਨੇ ਅੱਜ ਘਰ ਵੇਚ ਕੇ ਦੂਜੀ ਜਗ੍ਹਾ ਚਲੇ ਜਾਂਦੇ। ਘਰ ਦੀ ਕੀਮਤ ਸੀਗੀ 35 ਲੱਖ ਰੁਪਇਆ, ਅੱਜ ਉਹ 12 ਲੱਖ ਰੁਪਏ ਦਾ ਵੇਚ ਕੇ ਅੱਜ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ। ਉੱਥੇ ਇਸ ਟਾਈਮ ਰਿਕਸ਼ਾ ਚਲਾਉਂਦੇ ਨੇ।
ਵੀ ਦੱਸੋ, ਇੱਕ ਬੰਦਾ ਤੁਸੀਂ ਅਰੈਸਟ ਨਹੀਂ ਕਰਦਾ, ਦੂਜਾ ਘਰ ਤੋਂ ਬੇਘਰ ਕਰ ਦਿੱਤਾ ਗਿਆ ਬੰਦੇ ਨੂੰ। ਉਹ ਤੋਂ ਬਾਅਦ ਵੀ ਐਡਾ ਕਿਤੇ ਪ੍ਰੈਸ਼ਰ ਪਾਉਂਦੇ ਨੇ ਉਹ ਕਿ ਫੈਸਲਾ ਕਰ ਲੈ, ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਕਦੇ ਇਹਨੂੰ ਮਾਰਨ ਦੀਆਂ, ਕਦੇ ਡਰਾਉਣ ਦੀਆਂ, ਧਮਕਾਉਣ ਦੀਆਂ, ਸਾਰੀਆਂ ਇਦਾਂ ਦੀਆਂ ਗੱਲਾਂ। ਇੱਕ ਇਹਨਾਂ ਦਾ ਬੇਟਾ ਜੋ ਕਿ ਪਲੱਸ 2 'ਚ ਪੜ੍ਹਦਾ, ਬੇਟੀ ਦੀ ਮੌਤ ਹੋ ਗਈ ਜੋ ਇਸ ਦੁਨੀਆ 'ਚ ਨਹੀਂ ਹੈ। ਉਹਨੂੰ ਇਨਸਾਫ ਦੀ ਮੰਗ ਕਰਦੇ ਆ ਕਿ ਉਹਨੂੰ ਇਨਸਾਫ ਦਿੱਤਾ ਜਾਵੇ, ਕਿ ਉਹਦੀ ਫੈਮਿਲੀ ਨੂੰ ਬਿਲਕੁਲ ਇਨਸਾਫ ਦਿੱਤਾ ਜਾਵੇ। ਤੇ ਕੋਰਟ ਦੇ ਆਰਡਰ ਹੈ ਕਿ ਐਸਐਚਓ ਅਮਰੀਤ ਰੰਧਾਵਾ, ਐਸਐਚਓ, ਉਹਨਾਂ ਨੂੰ ਆਰਡਰ ਵੀ ਨੇ ਕੋਰਟ ਦੇ ਕਿ ਤੂੰ ਅਰੈਸਟ ਕਿਉਂ ਨਹੀਂ ਕਰਦਾ। ਪਰ ਲੇਕਿਨ ਕਿਤੇ ਨਾ ਕਿਤੇ ਮਿਲੀ ਭੁਗਤ ਲੱਗਦੀ ਹੈ। ਜਿਹੜੇ ਕਿ ਉਹ ਪੁਲਿਸ ਹੈ, ਉਹ ਕਹਿੰਦਾ ਮੇਰੀ ਪੁਲਿਸ ਜੇਬ 'ਚ ਹੈ, ਪ੍ਰਸ਼ਾਸਨ ਮੇਰੀ ਜੇਲ੍ਹ 'ਚ ਹੈ, ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਪਰ ਅਸੀਂ ਬੜੇ ਬੜੇ ਮਗਰਮੱਛਾਂ ਤੇ ਨੱਥ ਪਾਈ ਹੈ ਤੇ ਇਹ ਤਾਂ ਹੈ ਹੀ ਕਿਹੜੇ ਬਾਗ ਦੀ ਮੂਲੀ ਹੈ। ਜੋ ਜਸ਼ਨ ਗਿੱਲ ਹੈ, ਇਹ ਕ੍ਰਿਸਚਨ ਧਰਮ ਦਾ ਇਹਨੇ ਵੀ ਨਾਂ ਬਦਨਾਮ ਕਰਕੇ ਰੱਖਿਆ। ਜਿਵੇਂ ਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਬਲਜਿੰਦਰ ਵਰਗੇ ਪਾਸਟਰ ਉਹ ਜੇਲ੍ਹ 'ਚ ਨੇ ਅੱਜ, ਗਲਤ ਨਤੀਜੇ ਭੁਗਤੇ ਉਹਨਾਂ, ਜੋ ਕਿ ਗਲਤ ਕਰਦੇ ਸੀ, ਉਹਨਾਂ ਨੂੰ ਨਤੀਜਾ ਬੁਰਾ ਮਿਲਿਆ ਉਹਨਾਂ ਨੂੰ ਵੀ, ਜੋ ਉਹਨਾਂ ਨਾਲ ਹੋਣਾ ਚਾਹੀਦਾ ਸੀ ਉਹ ਹੋਇਆ। ਅੱਜ ਜਿਹੜਾ ਜਸ਼ਨ ਗਿੱਲ ਹੈ, ਇਹਨੂੰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹਨੂੰ ਅਰੈਸਟ ਕੀਤਾ ਜਾਵੇ। ਤੇ ਪੁਲਿਸ ਪ੍ਰਸ਼ਾਸਨ ਇਸ ਟਾਈਮ ਪੂਰਾ ਦਬਾਅ ਪਾ ਰਿਹਾ ਇਹਨਾਂ ਦੇ ਕੁੜੀ ਦੇ ਫਾਦਰ ਸਾਹਿਬ ਤੇ ਕਿ ਤੂੰ ਫੈਸਲਾ ਕੀਤਾ ਜਾਵੇ ਤੇਰੇ ਨਾਲ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਬਾਕੀ ਤੁਸੀਂ ਇਹਨਾਂ ਤੋਂ ਵੀ ਸੁਣੋ ਦੋ ਗੱਲਾਂ, ਆਪਣੇ ਹੱਡ ਬੀਤੀ ਦੱਸਣਗੇ ਤੁਹਾਨੂੰ ਜੀ।
ਮੈਂ ਦਿਖਾ ਦਾਂ FIR?
ਲਓ, ਦਿਖਾ ਸਕਦੇ ਹਾਂ। ਥੋੜੀ ਚੇਅਰ ਇੱਧਰ ਕਰ ਲਓ ਮਾੜੀ, ਧਿਆਨ ਨਾਲ। ਹਲੋ, ਕਰੋ ਜੀ, ਬੋਲੋ। ਥੋੜੀ ਇੱਧਰ ਕਰੋ ਭਾਜੀ। ਠੀਕ ਹੈ ਜੀ, ਕਰੋ ਜੀ, ਬੋਲੋ ਜੀ। ਦੱਸੋ ਜੀ, ਮਾਮਲਾ ਦੱਸੋ ਜੀ ਪੂਰਾ।
ਮਾਮਲਾ ਜੀ, ਅਸੀਂ ਚਰਚ ਵਿੱਚ ਜਾਂਦੇ ਸੀ ਜੀ ਜਸ਼ਨ ਗਿੱਲ ਦੇ।
ਥੋੜਾ ਅੱਗੇ ਹੋ ਜਾਓ।
ਅਸੀਂ ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਤੇ ਉੱਥੇ ਜਾਂਦੇ ਸਾਨੂੰ ਹੋ ਗਏ ਜੀ 1 ਸਾਲ ਹੋ ਗਿਆ ਸੀ ਜੀ। ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ BCA 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ BCA ਦਾ ਜੀ। ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਤੇ ਉੱਥੇ ਆਣ ਕੇ ਇਹਨਾਂ ਨੇ ਇਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। 2 ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ ਪਾਸਟਰ। ਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਹਾਂ ਜੀ ਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ASI ਆਉਂਦਾ ਏ ਆਪਣੀ ਪਾਰਟੀ ਲੈ ਕੇ ਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ 'ਤੇ ਸਾਈਨ ਕਰਾ ਲੈਂਦੇ ਆ ਜੀ ਵੀ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ ਜੀ। ਉਹ ਜੀ ਫਿਰ 174 ਦੀ ਕਾਰਵਾਈ ਕਰਦੇ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ 174 ਹੁੰਦੀ ਕੀ ਹੈ ਜੀ। ਤੇ ਉਦੋਂ ਬਾਅਦ ਫਿਰ ਆਪਾਂ SSP ਸਾਹਿਬ ਦੇ ਪੇਸ਼ ਹੋਏ ਆ ਜਾ ਕੇ ਜੀ ਤੇ ਫਿਰ ਜਾ ਕੇ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, 60-65 ਦਿਨ ਲਾਤੇ ਪਰਚਾ ਕੱਟਣ ਲੱਗਾ ਜੀ। ਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜ਼ੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਤੇ ਗਰੀਬ ਬੰਦਾ, ਗਰੀਬ ਬੰਦਾ ਵਾਂ ਮੈਂ ਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ।
ਕੋਈ ਨਹੀਂ, ਆਰਾਮ ਨਾਲ।
ਤੇ ਮੈਂ ਆਪਣੇ ਘਰ ਛੱਡ ਕੇ 2 ਸਾਲ ਹੋ ਗਿਆ ਜੀ ਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ ਤੇ ਮੈਂ ਇਨਸਾਫ ਲੈਣਾ ਵਾ ਜੀ।
ਬਾਕੀ ਵੀ ਦੱਸ ਦਿਓ, ਕੁਲਦੀਪ ਕੌਣ ਹੈ, ਸਾਰਾ ਦੱਸ ਦਿਓ।
ਬਾਕੀ ਇਹ FIR ਦੀ ਕਾਪੀ ਆ ਜੀ ਤੇ ਇਹ ਪੋਸਟਮਾਰਟਮ ਦੀ ਕਾਪੀ ਆ ਜੀ ਬੇਟੀ ਦੀ। ਇਹ ਜਿਹੜੀ ਜੀ ਮੈਂ SHO ਨੂੰ ਜਾ ਕੇ ਜੀ ਇਹ 6 ਤਰੀਕ ਤੀਜਾ ਮਹੀਨਾ 2025 ਚ SHO ਸਾਹਿਬ ਨੂੰ ਦੱਸਿਆ ਵੀ ਜਿੱਥੇ ਇਸ ਟਾਈਮ ਉਹ ਜੰਮੂ ਰਹਿ ਰਿਹਾ ਵਾ ਜੀ ਤੇ ਮੇਰੇ ਨਾਲ ਚਲੋ, ਉਹਨੂੰ ਅਰੈਸਟ ਕਰੋ, ਤੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ ਉਹਨਾਂ ਦੇ। ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ। ਤੇ ਇੱਕ ਕਾਪੀ ਜੀ ਮੈਂ ਮਾਨਯੋਗ SSP ਸਾਹਿਬ ਕੋਲੋਂ ਗਿਆ ਜੀ। ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਤੇ ਨਾਲੇ ਉਹ ਵਕੀਲ ਸਾਹਿਬ ਨੇ, ਉਹ ਗਏ ਆ ਜੀ ਮੇਰੇ ਨਾਲ। SSP ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ SSP ਸਾਹਿਬ ਨੂੰ ਭੇਜੀ ਹੈ ਜੀ ਵੀ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ 'ਤੇ ਆ ਜੀ ਤੇ ਇਹਨੂੰ ਅਰੈਸਟ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਤੇ ਇਹ ਉਹਦੇ PO ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨੂੰ ਪੀਓ ਕੀਤਾ ਗਿਆ ਦਾ, ਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਤੇ ਜਿਹੜਾ ਹੁਣ SHO ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜੀਨਾਮਾ ਕਰ। 2-2 3-3 ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਤੇ ਮੈਨੂੰ 2-2 3-3 ਘੰਟੇ ਹਰਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਤੇ ਬਾਅਦ ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ।
ਹੋਰ ਦਿਖਾਣਾ ਕੁਛ?
ਤੇ ਇੱਕ ਹਾਂਜੀ, ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਹੈ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਇਹਦਾ ਭਤੀਜਾ ਵਾ ਜੀ। ਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, SPD ਨਾਲ ਲੱਗਾ ਦਾ ਜੀ। ਤੇ SPD ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਤੇ ਮੇਰੇ ਘਰ ਆਣ ਕੇ ਵੀ, ਤੇ ਮੈਨੂੰ ਕਚਹਿਰੀ ਵਿੱਚ ਵੀ, ਤੇ ਬਾਅਦ ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਪੀਓ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਪੀਓ ਨੂੰ ਕਿੰਨਾ ਟਾਈਮ ਹੋ ਗਿਆ ਸੀ ਜੀ?
ਪੀਓ ਨੂੰ ਤੇ ਜੱਜ
ਤੇ ਡੇਟ ਲਿਖੀ ਹੋਣੀ ਆਰਡਰਾਂ ਤੇ, ਦੇਖੋ।
ਹਾਂਜੀ, ਇੱਕ ਸਾਲ ਹੋ ਗਿਆ ਪੀਓ ਹੋਏ ਨੂੰ ਜੀ।
ਪਰਚਾ ਦਰਜ ਹੋਏ ਨੂੰ?
ਪਰਚਾ 2023 ਦਾ ਪਰਚਾ, ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ ਦਾ, ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ, ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਹੈ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚਲਾਉਂਦਾ ਏ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ। ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ, ਦੱਸੋ?
ਕੋਈ ਪੋਲੀਟੀਕਲ ਬੰਦਾ ਜਿਹੜਾ ਇਹਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਪਿੱਛੇ ਕੋਈ?
ਦੇਖੋ ਜੀ, ਉਹਦਾ ਭਰਾ ਇੱਕ ਡੀਆਈਜੀ ਹੈ, ਇੱਕ ਸਰਪੰਚ ਹੈ, ਇੱਕ ਡੀਆਈਜੀ, ਪੂਰੀ ਸਿਫਾਰਿਸ਼ ਕਰਦੇ ਨੇ।
ਉਹਦਾ ਭਰਾ, ਇਹ ਇੱਕ ਸਰਪੰਚ ਜੀ, ਇਹਨੇ ਗਨਮੈਨ ਜੀ ਦੀ ਆਈ।
ਡੀਆਈਜੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ। ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੈਸਟ ਨਾ ਕਰੋ, ਜੋ ਹੁੰਦਾ ਉਹ ਹੋਣ ਦਿਓ। ਉਹ ਤੋਂ ਬਾਅਦ ਚ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦੇ। ਇਹ ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੇ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੁ ਉਹਨੂੰ ਡਰਾ ਰੱਖਿਆ ਬੰਦਾ ਕਿ ਮੀਡੀਆ ਸਾਹਮਣੇ ਆਊਗਾ, ਤੇਰਾ ਇਲਜ਼ਾਮ ਬੁਰਾ, ਤੇ ਤੇਰੀ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ, ਤੈਨੂੰ ਵੀ ਮਾਰ ਦਿੱਤਾ ਜਾਊਗਾ। ਤੇ ਪੁਲਿਸ ਦੀ ਇਹ ਦੇਖੋ ਕਿੱਡੀ ਬੜੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ 304 ਏ ਧਾਰਾ।
ਕਿੱਦਾਂ ਹੋਈ ਸੀ ਮੌਤ ਕੁੜੀ ਦੀ, ਉਹ ਦੱਸੋ ਥੋੜਾ।
ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ, ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਉਂਦਾ ਜਸ਼ਨ ਗਿੱਲ।
ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਉਂਦਾ ਤੇ 2 ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ। ਪ੍ਰੇਅਰ ਕਰਕੇ ਉਹਨੂੰ 5000 ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਹੈ ਇਹਦੇ ਲਈ, ਕਿ 5000 ਰੁਪਇਆ ਦੇ ਕੇ ਇਹਨਾਂ ਨੂੰ, ਮਤਲਬ ਇੱਕ ਲਾਲਚ ਦੇ ਕੇ 5000 ਦਾ ਕਿ ਤੁਸੀਂ ਮੀਡੀਆ ਸਾਹਮਣੇ ਨਾ ਆਇਓ। ਉਹਦੀ 2 ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ, ਹਸਪੀਟਲ ਲੈ ਕੇ ਜਾਂਦੇ ਆ, ਉਹਦੀ ਉੱਥੇ ਡੈਥ ਹੋ ਜਾਂਦੀ ਹੈ। ਕੁੜੀ ਨੂੰ ਐਡਾ ਕੁ ਡਰਾ ਰੱਖਿਆ ਸੀ ਇਹ ਬੰਦੇ ਨੇ, ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਨੇ ਐਡਾ ਕੁ ਘਟੀਆ ਕੰਮ ਕੀਤਾ ਕਿ 304 ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ। 376, 304 ਕਿਵੇਂ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ? ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਂ ਲਿੱਤੇ, ਮੈਂ ਤੁਹਾਨੂੰ ਮੀਡੀਆ ਸਾਹਮਣੇ ਦਿਖਾਉਣਾ ਚਾਹੁੰਦਾ, ਦੁਬਾਰੇ ਫੇਰ ਨਾ ਬੋਲਾਂਗਾ, ਜਿਹੜੀ ਪੂਰੀ ਇਸ ਟਾਈਮ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ। ਉਹ ਤੋਂ ਇੱਕ ਹੋਰ ਫੋਟੋ ਸੀਗੀ ਭਾਈ ਦਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ। ਇਹ ਪੁਲਿਸ ਦੀ ਵਰਦੀ 'ਚ ਫੋਟੋਆਂ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ, ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਂਕੀ ਐਸਆਈ, ਜਤਿੰਦਰ ਕੁਮਾਰ ਐਸਐਚਓ ਦੀਨਾਨਗਰ, ਮਤਲਬ ਦੀਨਾਨਗਰ ਥਾਣੇ ਦਾ ਹੀ ਮੁਕੱਦਮਾ ਹੈ। ਤੇ ਡੈਨੀਪਾਲ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹੀ ਹੈ ਨਾ ਜੀ, ਇਹ ਇਹੀ ਹੈ ਜੀ ਅਸੀਸ ਗਿੱਲ।
ਮੰਗਲ ਸਿੰਘ।
ਬਖਸ਼ੀਸ਼ ਚੰਦ ਐਸਪੀਡੀ ਗਨਮੈਨ ਉਹਦਾ ਜੀ, ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ। ਚਰਚ ਇਹ ਕੌਣ ਹੈ?
ਇਹ ਜਾਰਜ ਮਸੀਹ।
ਜਾਰਜ ਮਸੀਹ ਚਾਚੇ ਦਾ ਮੁੰਡਾ, ਐਸਪੀ ਸਰਪੰਚ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਹੈ।
ਸਾਲਾ
ਤੇ ਅਮਰੀਤ ਰੰਧਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਹੈ।
ਜਿਹੜਾ ਐਸ
ਤੇ ਮਨੀ ਬੈਂਸ ਥਾਣੇ ਦਾ ਮੁਨਸ਼ੀ ਇਸ ਟਾਈਮ।
ਜਿਹੜਾ ਮੁੰਸ਼ੀ
ਮਤਲਬ ਇੱਥੇ ਐਡਾ ਕੁ ਦਬਾਅ ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਇਹ ਕਾਰਵਾਈ ਨਾ ਕਰ ਸਕਣ ਕੋਈ ਵੀ। ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੇਆਮ ਬੰਦਾ ਘੁੰਮ ਰਿਹਾ, ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ। ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ। ਉਹ ਆਪਣੇ ਘਰਦਿਆਂ ਨੂੰ ਛੱਡਣ ਜਾਂਦਾ ਉਹ ਏਅਰਪੋਰਟ ਤੇ, ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰ-ਬਾਰ ਆਉਂਦਾ ਨਾ ਕੋਈ ਕਿਤੇ, ਸਾਨੂੰ ਦੱਸੋ। ਜਦ ਦੱਸਣ ਜਾਂਦੇ ਆ, ਉਹ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਇਹ ਇਹਦੀ ਵੀਡੀਓ ਜੀ। ਵੀਡੀਓ ਕਿੱਥੇ ਗਈ ਭਾਜੀ?
एक तो लड़की की उम्र कितनी थी और दूसरा कोई डाइंग डिक्लेरेशन कुछ था, कुछ किसी ने रिकॉर्ड किया था?
ਲੜਕੀ ਦੀ 21 ਸਾਲ ਸੀ,
22 ਸਾਲ ਉਮਰ।
ਏਜ 22 ਸਾਲ ਸੀਗੀ ਜੀ ਉਹਦੀ ਜੀ। ਕੁੜੀ ਦੀ ਏਜ 22 ਸਾਲ ਸੀ। ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ ਜੀ?
नहीं, वो विक्टिम है।
ਠੀਕ ਹੈ, ਰਹਿਣ ਦਿਓ।
पर ये आप ये पूछना चाहेंगे कि रिलेशनशिप कंसेंशुअल था या आप कैसे कह सकते हैं कि ये जबरदस्ती था?
ਨਹੀਂ, ਉਹ ਸੀ ਜ਼ਬਰਦਸਤੀ ਸੀਗਾ ਜੀ ਇਹ। ਇੱਕੋ ਕੁੜੀ ਜਦ ਘਰਦਿਆਂ ਨੂੰ ਦੱਸਣਾ ਚਾਹੇ, ਉਹ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਉਹਨੂੰ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ। ਉੱਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟਮਾਰਟਮ ਦੀ, ਭਾਜੀ ਕੀ ਲਿਖਿਆ ਸੀਗਾ ਉਹ 'ਚ? ਉਹ ਰਿਪੋਰਟ ਵੀ ਸਾਨੂੰ ਘੱਟੋ ਘੱਟ 2, 2.5, 3 ਮਹੀਨੇ ਬਾਅਦ ਦਿੱਤੀ ਸੀਗੀ ਰਿਪੋਰਟ ਵੀ। ਇਹਨਾਂ ਨੇ ਚੱਕਰ ਮਾਰਦੇ ਥੱਕ ਗਏ, ਅੱਜ ਦੇ ਰਹੇ ਰਿਪੋਰਟ, ਕੱਲ੍ਹ ਦੇ ਰਹੇ। ਪੋਸਟਮਾਰਟਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ, ਕਿੱਡੀ ਵੱਡੀ ਗੱਲ ਹੈ ਜੀ।
ਕਿੱਦਾਂ ਐਕਸੀਡੈਂਟ, ਕਿੱਦਾਂ ਕੀ ਮੌਤ ਹੋਈ, ਕਿਸ ਤਰ੍ਹਾਂ ਜਾ ਰਹੀ ਸੀ?
ਅਬੋਰਸ਼ਨ ਤੋਂ ਬਾਅਦ ਉਹਦੀ ਮੌਤ ਹੋਈ। ਐਕਸੀਡੈਂਟ ਤਾਂ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ।
ਐਕਸੀਡੈਂਟ 'ਚ ਕੀ ਦਿਖਾਇਆ? ਸਾਈਕਲ ਤੇ ਜਾ ਰਹੀ, ਸਕੂਟਰ ਤੇ ਜਾ ਰਹੀ ਸੀ, ਕਿੱਦਾਂ ਹੋਇਆ? 304 ਇਹ ਰੋਡ ਐਕਸੀਡੈਂਟ ਹੈ, ਕੀ ਹੈ?
ਕੁਛ ਲਿਖਿਆ ਸੀ ਭਾਜੀ ਉਹ 'ਚ?
ਨਹੀਂ, 304 ਜਿਹੜੀ ਇਹ ਲਈ ਜੀ ਸਰ।
ਹਾਂ ਭਾਜੀ, ਉਹ 'ਚ ਕੁਛ ਨਹੀਂ ਦਿਖਾਇਆ, ਸਿਰਫ ਨਾਰਮਲੀ ਐਕਸੀਡੈਂਟ ਦਿਖਾਤਾ। FI ਤੁਹਾਨੂੰ ਸਾਰਿਆਂ ਨੂੰ ਕਾਪੀ ਦੇ ਦੂੰ, ਤੁਸੀਂ ਚੈੱਕ ਕਰ ਲਿਓ। ਤੁਹਾਨੂੰ ਮੀਡੀਆ 'ਚ ਮੈਂ ਗਰੁੱਪ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਕਹਿੰਦੇ ਹੋ ਅਬੋਰਸ਼ਨ ਦੌਰਾਨ ਦੀ ਸਿਹਤ ਖਰਾਬ ਹੋਈ ਤੇ ਉਹਦੀ ਜਾਨ ਚਲੀ ਗਈ, ਕੀ ਹੈਗਾ?
ਬਿਲਕੁਲ ਜੀ, ਬਿਲਕੁਲ।
ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਦਿੱਤੀ ਸੀ, ਕੋਈ ਬਿਆਨ ਆਇਆ ਹੋਊਗਾ?
ਕੋਈ ਕੁੜੀ ਨੇ ਆਪਣੀ ਸਿਰਫ ਮਾਂ ਨੂੰ ਦੱਸਿਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀਗੀ, ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗੀ ਸੀਗੀ ਬਹੁਤ ਜ਼ਿਆਦਾ।
ਨਹੀਂ, ਉਹਦਾ ਕੋਈ ਬਿਆਨ ਨਹੀਂ ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ, ਉਹਨਾਂ ਨੇ ਦੱਸਿਆ, ਜਦੋਂ ਗੱਲਬਾਤ ਦੱਸੀ, ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ, ਫਾਦਰ ਸਾਹਮਣੇ ਕੀ ਗੱਲ ਕਰਾਂਗੀ।
ਆਪਣੀ ਛੋਟੀ ਭੈਣ ਨੂੰ ਉਹਨੇ ਸਾਰਾ ਕੁਝ ਦੱਸਿਆ।
ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਹੈ।
ਹਾਂ, ਉਹਨੇ ਦੱਸਿਆ।
ਜਿੱਥੋਂ ਤੱਕ ਅਸੀਂ ਫਿਰ ਦੁਬਾਰਾ ਇਹਨੂੰ ਹਸਪੀਟਲ ਲੈ ਕੇ ਗਏ 2 ਦਿਨ ਬਾਅਦ, ਜਦੋਂ ਬਲੀਡਿੰਗ ਹੋਣ ਲੱਗ ਗਈ, ਪੇਨ ਹੋਣ ਲੱਗ ਗਿਆ, ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿੱਲ ਇੱਕ ਕਲੰਕ ਹੈ ਤੇ ਇਸ ਟਾਈਮ ਇਹ ਡਰਦਾ ਫਿਰਦਾ ਜੰਮੂ 'ਚ, ਇਸ ਟਾਈਮ ਪੰਜਾਬ ਛੱਡ ਕੇ ਜੰਮੂ 'ਚ ਚਰਚ ਚਲਾਉਂਦਾ ਪਿਆ। ਪੁਲਿਸ ਨੂੰ ਪਤਾ ਹੈ, ਫਿਰ ਵੀ ਉਹਨੂੰ ਹੱਥ ਨਹੀਂ ਪਾ ਰਹੀ। ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ? ਡੀਐਸਪੀ, ਐਸਐਚਓ, ਹੋਰ ਥਾਣੇ ਦੇ ਮੁਨਸ਼ੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ, ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ, ਇਹੀ ਕਹਿ ਸਕਦੇ ਆ, ਤਾਂ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ।